ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਨੂੰਹ ਦੇ ਬਦਲਦੇ ਰੂਪ ਅੱਜ ਨਹੀਂ ਆਊਗਾ, ਕੱਲ ਆਊਗਾ। ਉਹਦਾ ਰੀਜ਼ਨ ਇਹ ਆ ਕਿ ਪਾਪਾ ਦਾ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀਗਾ, ਜਿਹਦੇ ਕਰਕੇ ਸਾਨੂੰ ਬੜੀ ਕਹਿ ਸਕਦੇ ਹਾਂ ਭਾਜੜ ਪੈ ਗਈ। ਕਦੀ ਇੱਧਰ ਜਾਣਾ, ਕਦੀ ਉੱਧਰ ਜਾਣਾ, ਫਿਰ ਘਰੇ ਗੈਸਟ ਵੀ ਆਏ ਗਏ ਕਾਫੀ ਜ਼ਿਆਦਾ ਰਹਿੰਦੇ ਆ ਤੇ ਉਹਦੇ ਕਰਕੇ ਆਪਾਂ ਵੀਡੀਓ ਨਹੀਂ ਬਣਾ ਪਾ ਰਹੇ। ਇਸ ਕਰਕੇ ਜਿਹੜੇ ਨਿਊ ਦੇ ਬਦਲਦੇ ਰੂਪ ਆ, ਉਹ ਹੁਣ ਨੈਕਸਟ ਡੇ ਪੈਣਗੇ ਤੇ ਅੱਜ ਜਿਹੜੀ ਵੀਡੀਓ ਆਹ ਵਾਲੀ ਸਾਡੀ ਪੈ ਗਈ, ਪੈਣ ਲੱਗੀ ਆ ਨਾ, ਇਹਨੂੰ ਤੁਸੀਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਬਾਕੀ ਪਾਪਾ ਬਿਲਕੁਲ ਠੀਕ ਆ, ਉਹ ਐਕਸੀਡੈਂਟ ਦਾ ਨਾਮ ਹੀ ਇਸ ਤਰ੍ਹਾਂ ਦਾ ਹੈਗਾ ਵਾ, ਸੁਣ ਕੇ ਸਾਰੇ ਘਬਰਾ ਜਾਂਦੇ ਆ। ਹੁਣ ਬਿਲਕੁਲ ਠੀਕ ਹੈਗੇ ਆ, ਤੰਦਰੁਸਤ ਹੈਗੇ ਆ। ਬਾਕੀ ਸਾਡੀ ਵੀਡੀਓ ਨੈਕਸਟ ਡੇ ਪਊਗੀ। ਅੱਜ ਇਹ ਛੋਟੀ ਜਿਹੀ ਵੀਡੀਓ ਤੁਸੀਂ ਇੰਜੋਏ ਕਰਿਓ। Thank you so much. ਗੱਲ ਸੁਣੋ ਮੇਰੀ, ਕਿੱਥੇ ਚੱਲੇ ਜੇ?
ਹਾਂ, ਜਿੱਥੇ ਰੋਜ਼ ਜਾਈਦਾ ਉੱਥੇ ਹੀ ਜਾਣਾ।
ਮੇਰੀ ਗੱਲ ਸੁਣੋ, ਜਾਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਨਾ ਪੂਜਾ ਦੀ ਨੂੰ ਫੋਨ ਕਰਕੇ ਬੁਲਾ ਲਓ।
ਉਹਨੂੰ ਕੀ ਕਰਨਾ ਵਾ?
ਉਹ ਯਾਰ ਮੰਮੀ ਠੀਕ ਨਹੀਂ ਹੈਗੇ, ਆ ਕੇ ਪਤਾ ਲੈਣਗੇ। ਮੇਰੀ ਗੱਲ ਸੁਣੋ, ਜੇ ਕੱਲ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੀ ਮਾਂ ਠੀਕ ਨਹੀਂ ਸੀਗੀ, ਮੈਨੂੰ ਬੁਲਾਇਆ ਨਹੀਂ ਆ, ਬਾਅਦ ਚ ਫਿਰ ਗੁੱਸਾ ਕਰਨਗੇ ਸਾਡੇ ਤੇ। ਇਸ ਕਰਕੇ ਨਾ ਕਾਲ ਕਰੋ ਉਹਨਾਂ ਨੂੰ ਤੇ ਬੁਲਾ ਲਓ ਘਰੇ।
ਕਿਰਨ, ਉਹਨੇ ਪਤਾ ਲੈਣ ਨਹੀਂ ਆਉਣਾ ਮੰਮੀ ਦਾ, ਉਹਨੇ ਸਾਰਿਆਂ ਨੂੰ ਨਾ ਪਤਾ ਦੱਸਣ ਆਉਣਾ ਹੀ।
ਕੀ ਕਹੀ ਜਾਂਦੇ ਜੇ ਤੁਸੀਂ?
ਤੈਨੂੰ ਨਹੀਂ ਉਹਦੇ ਸੁਭਾਅ ਦਾ ਪਤਾ। ਜੇ ਨਹੀਂ ਪਤਾ ਲੱਗਾ ਤੇ ਫਿਰ ਸੁਣ ਲਾ, ਉਹਨੇ ਆ ਜਾਣਾ ਵਾ, ਠੀਕ ਹੈ, ਤੇ ਬੈੱਡ ਤੇ ਬਹਿ ਜਾਣਾ ਵਾ ਤੇ ਐ ਉਹਨੇ ਕਹਿਣਾ ਕਿ ਉਤਰਾ ਹੀ ਸੇਵਾ ਮੇਰੀ ਕਰੋ ਜਿਤਨਾ ਰੈਗੂਲਰ ਬੇਸਿਸ 'ਚ ਕਰਦੇ ਜੇ, ਵਿਆਹ ਵਾਂਗੂ ਮੇਰੀ ਸੇਵਾ ਕਰੋ। ਤੇ ਅੱਗੇ ਤੇ ਤੂੰ ਕੱਲੀ ਲੱਗੀ ਹੋਈ ਆ, ਸਭ ਕੁਝ ਕਰਨ ਡਈ ਆ, ਤੇ ਉਹਨੇ ਆ ਕੇ ਤੇ ਤੈਨੂੰ ਹੋਰ ਬੋਝ ਪਾਉਣਾ ਹੀ। ਜਿਹੜੀ ਚੀਜ਼ ਬਣੀ ਹੋਈ ਨਾ, ਉਹ ਨਹੀਂ ਉਹਨੇ ਖਾਣੀ। ਉਹਨੇ ਕਹਿਣਾ ਵਾ ਕੀ ਬਣਿਆ, ਆਹ ਚੀਜ਼ ਬਣੀ, ਚੱਲ ਇਸ ਤਰ੍ਹਾਂ ਕਰੋ ਤੁਸੀਂ ਨਾ ਆਹ ਚੀਜ਼ ਬਣਾ ਲਓ, ਮੇਰੇ ਬੱਚਿਆਂ ਵਾਸਤੇ ਉਸ ਤੋਂ ਆਪੋਜ਼ਿਟ ਚੀਜ਼ ਬਣਾ ਲਓ, ਠੀਕ ਹੈ।
ਯਾਰ ਤੁਹਾਡੀਆਂ ਸਾਰੀਆਂ ਗੱਲਾਂ ਸਹੀ ਆ, ਸਾਰੀਆਂ ਗੱਲਾਂ ਮੈਂ ਮੰਨਦੀ ਆ, ਪਰ ਇੱਕ ਗੱਲ ਵੇਖੋ, ਅੱਗੋਂ ਪਿੱਛੋਂ ਇਸ ਤਰ੍ਹਾਂ ਕਰਦੇ ਆ, ਪਰ ਹੁਣ ਉਹਨਾਂ ਨੂੰ ਪਤਾ ਵਾ ਉਹਨਾਂ ਦੀ ਮੰਮੀ ਠੀਕ ਨਹੀਂ ਹੈਗੇ, ਬਿਮਾਰ ਹੈਗੇ ਆ, ਹੁਣ ਥੋੜਾ ਇਸ ਤਰ੍ਹਾਂ ਕਰਨਗੇ।
ਉਹ ਤੈਨੂੰ ਦੋ ਮਹੀਨੇ ਚ ਹੱਲੇ ਨਹੀਂ ਪਤਾ ਲੱਗਾ, ਮੈਨੂੰ ਅਠਾਈ ਤੀਹ ਸਾਲ ਹੋ ਗਏ ਆ, ਮੈਨੂੰ ਉਹਦੇ ਸੁਭਾਅ ਦਾ ਪਤਾ ਵਾ। ਤੂੰ ਨਹੀਂ ਮੰਨਣਾ ਨਾ ਮੰਨ, ਕਰ ਲਾ ਫੋਨ, ਬਾਅਦ ਵਿੱਚ ਮੈਨੂੰ ਨਹੀਂ ਕਹਿਣਾ ਕਿ ਮੈਂ ਤੇ ਰ- ਰਸੋਈ ਚੋਂ ਹੀ ਨਹੀਂ ਬਾਹਰ ਨਿਕਲ ਪਾ ਰਹੀ।
ਯਾਰ।
ਮੰਮੀ ਤੇ ਤੈਨੂੰ ਸੁੱਖ ਦੇਣ ਤੇ ਲੱਗੇ ਰਹਿੰਦੇ ਆ ਕਿ ਤੇਰੇ ਤੇ ਬੋਝ ਘੱਟ ਤੋਂ ਘੱਟ ਪਵੇ, ਤੇ ਉਹ ਉਹਨੇ ਸਾਰੀ ਕਸਰ ਆ ਕੇ ਤੇਰੇ ਤੇ ਕੱਢਣੀ। ਮਾੜਾ ਨਹੀਂ ਹੈਗਾ, ਮੈਂ ਇਹ ਨਹੀਂ ਆਨਾ ਕਿ ਉਹਨੂੰ ਦੱਸਣਾ ਨਹੀਂ ਚਾਹੀਦਾ, ਦੱਸਣਾ ਉਹਨੂੰ ਚਾਹੀਦਾ ਵਾ, ਪਰ ਹੱਲੇ ਥੋੜਾ ਜਿਹਾ ਨਾ, ਥੋੜਾ ਜਿਹਾ ਹਲੇ ਇੱਕ ਦੋ ਦਿਨ ਰੁਕ ਜਾ, ਹਜੇ ਬਾਕੀ ਸਾਰਿਆਂ ਨੂੰ ਆ ਕੇ ਜਾ ਲੈਣ ਦੇ, ਫਿਰ ਉਹਨੂੰ ਕੱਲੀ ਨੂੰ ਸੱਦ ਲਵਾਂਗੇ, ਠੀਕ ਹੈ?
ਮਤਲਬ ਕਿ ਤੁਸੀਂ ਫੋਨ ਨਹੀਂ ਕਰਨਾ ਉਹਨਾਂ ਨੂੰ?
ਨਹੀਂ, ਮੈਂ ਨਹੀਂ ਫੋਨ ਕਰਨਾ।
ਚਲੋ ਠੀਕ ਆ, ਫਿਰ ਮੈਂ ਸੱਦ ਲੈਂਦੀ ਆ ਫੋਨ ਕਰਕੇ।
ਸੱਦ ਲਾ, ਮੈਨੂੰ ਨਹੀਂ ਕਹਿਣਾ ਮੈਂ ਰਸੋਈ ਚੋਂ ਨਹੀਂ ਵਿਹਲੀ ਹੋ ਪਾ ਰਹੀ।
ਮੇਰੀ ਗੱਲ ਸੁਣੋ, ਇਸ ਵਾਰ ਨਾ ਤੁਸੀਂ ਗਲਤ ਹੋਏ ਨਾ ਤੇ ਮੈਂ ਸਹੀ ਹੋ ਜਾਣਾ, ਕਿਉਂਕਿ ਹੁਣ ਉਹ ਪਤਾ ਲੈਣ ਆਉਂਦੇ ਆ, ਅੱਗੇ ਪਿੱਛੇ ਤੇ ਚਲੋ ਅ, ਐਵੇਂ ਹੀ ਆ- ਆਉਂਦੇ ਜਾਂਦੇ ਆ ਤੇ ਘੁੰਮਣ ਫਿਰਨ ਆਉਂਦੇ ਹੈਗੇ, ਹੁਣ ਆਉਂਦੇ ਆਪਣੀ ਮਾਂ ਦਾ ਪਤਾ ਲੈਣ ਵਾਸਤੇ, ਤੇ ਹੁਣ ਨਹੀਂ ਇਸ ਤਰ੍ਹਾਂ ਕਰਨਾ। ਮੈਂ ਵੇਖ ਲਿਓ ਤੁਸੀਂ।
ਜਾ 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 ਜਾ।
ਮੈਂ ਚੱਲੀ ਫੋਨ ਕਰਨ, ਤੁਹਾਨੂੰ ਵਹਿਮ ਆ।
ਜਾ ਜਾ ਜਾ। ਮੈਨੂੰ ਵਹਿਮ ਆ? ਕੋਈ ਗੱਲ ਨਹੀਂ, ਤੇਰਾ ਇਹ ਵਹਿਮ ਨਾ ਹੁਣ ਇਹ ਘੰਟਿਆਂ 'ਚ ਹੀ ਨਿਕਲਣਾ ਈ।
ਕਿੰਨਾ ਕੁ ਕੁੜੀ ਕੰਮ ਕਰੇਗੀ? ਕੱਪੜੇ ਤੇ ਲਾ ਦਿੰਦੀ ਹਾਂ। ਜਦੋਂ ਦੀ ਮੈਂ ਬਿਮਾਰ ਪਈ ਹਾਂ, ਵਿਚਾਰੀ ਨੇ ਮੇਰੇ ਕੋਲ ਕੁਛ ਨਹੀਂ ਕੰਮ ਕਰਾਇਆ। ਵਿਚਾਰੀ ਇਕੱਲੀ ਲੱਗੀ ਰਹਿੰਦੀ ਹੈ, ਭਲਾ ਹੋਵੇ।
ਮੰਮੀ।
ਹਾਂ ਪੁੱਤਰ।
ਓਹੋ, ਮੇਰੀ ਗੱਲ ਸੁਣੋ, ਤੁਹਾਨੂੰ ਕਿਹਨੇ ਕਿਹਾ ਕੱਪੜੇ ਤੈਅ ਕਰਨ ਨੂੰ? ਉਹ ਮੈਂ ਹੈਗੀ ਤੇ ਹੈਗੀ ਆ, ਤੁਸੀਂ ਕਿਉਂ ਕੱਪੜੇ ਤੈਅ ਕਰਨ ਲੱਗ ਪਏ ਜੇ?
ਕੋਈ ਗੱਲ ਨਹੀਂ ਪੁੱਤਰ, ਮੈਂ ਕਿਹਾ ਚੱਲ ਬੈਠੀ ਬੈਠੀ ਮੈਂ ਕਰ ਦਿੰਨੀ ਆ। ਕਿੰਨੇ ਦਿਨ ਹੋ ਗਏ ਕੁਛ ਕੀਤੇ, ਬੈਠ ਜਾ ਬੇਟਾ।
ਮੇਰੀ ਗੱਲ ਸੁਣੋ, ਜੇ ਮੈਂ ਹੈਗੀ ਆ ਤੁਹਾਨੂੰ ਕਰਨ ਦੀ ਕੀ ਲੋੜ ਪੈ ਗਈ ਆ? ਮੇਰੇ ਹੁੰਦਿਆਂ ਤੁ- ਤੁਸੀਂ ਨਾ ਕੰਮ ਨੂੰ ਹੱਥ ਨਹੀਂ ਲਾਣਾ। ਮੈਂ ਨਾ ਤੁਹਾਨੂੰ ਇਹ ਦੱਸਣ ਆਈ ਸੀਗੀ, ਮੈਂ ਨਾ ਫੋਨ ਕੀਤਾ ਵਾ।
ਕਿਹਨੂੰ?
ਦੀਦੀ ਨੂੰ, ਪੂਜਾ ਦੀਦੀ ਨੂੰ। ਮੈਂ ਉਹਨਾਂ ਨੂੰ ਨਾ ਫੋਨ ਕਰਕੇ ਸੱਦਿਆ ਵਾ। ਮੈਂ ਕਿਹਾ ਜੇ ਉਹਨਾਂ ਨੂੰ ਨਾ ਦੱਸਿਆ, ਇਹ ਨਾ ਹੋਵੇ ਬਾਅਦ ਚੋਂ ਗੁੱਸਾ ਕਰਨ ਕਿ ਤੁਸੀਂ ਮੈਨੂੰ ਦੱਸਿਆ ਨਹੀਂ, ਮੇਰੀ ਮੰਮੀ ਠੀਕ ਨਹੀਂ ਹੈਗੇ ਸੀਗੇ। ਫੋਨ ਕਰਕੇ ਨਾ ਮੈਂ ਉਹਨਾਂ ਨੂੰ ਬੁਲਾ ਲਿਆ ਵਾ।
ਤੈਨੂੰ ਕਿੰਨੇ ਕਿਹਾ ਸੀ ਉਹਨੂੰ ਸੱਦਣ ਵਾਸਤੇ?
ਮੈਨੂੰ ਮੈਨੂੰ ਵੈਸੇ ਕਿਸੇ ਨੇ ਨਹੀਂ ਕਿਹਾ। ਮੈਂ ਕਿਹਾ ਇਹ ਚੰਗਾ ਨਹੀਂ ਲੱਗਦਾ, ਮੈਂ ਇੱਕ ਵਾਰੀ ਸੱਦ ਲੈਂਦੀ ਆ।
ਤੂੰ ਕਮ ਸੇ ਕਮ ਪੁੱਤਰ ਮੈਨੂੰ ਤੇ ਪੁੱਛ ਲੈ।
ਮੰਮੀ, ਉਹ ਇਸ ਘਰ ਦੇ ਧੀ ਹੈਗੇ ਆ, ਉਹਨਾਂ ਨੂੰ ਕਹਿਣਾ ਸਾਡਾ ਫਰਜ਼ ਬਣਦਾ ਵਾ। ਪਤਾ ਨਹੀਂ ਤੁਸੀਂ ਸਾਰੇ ਜਾਣੇ ਇਸ ਤਰ੍ਹਾਂ ਕਿਉਂ ਕਰਨ ਦੇ ਜੇ। ਇਹਨਾਂ ਨੂੰ ਮੈਂ ਕਿਹਾ, ਇਹਨਾਂ ਨੇ ਕਿਹਾ ਨਾ ਨਾ ਤੂੰ ਫੋਨ ਨਹੀਂ ਕਰਨਾ, ਤੂੰ ਨਾ ਬੁਲਾ, ਬੋਝ ਤੇਰੇ ਤੇ ਪੈ ਜਾਣਾ। ਸਾਹਿਲ ਨੂੰ ਕਿਹਾ, ਉਹ ਮਿੰਟ ਤੋਂ ਪਹਿਲਾਂ ਘਰੋਂ ਚਲਾ ਗਿਆ ਵਾ। ਹੁਣ ਤੁਹਾਨੂੰ ਕਿਹਾ, ਮੈਨੂੰ ਕੋਈ ਸਮਝ ਹੀ ਨਹੀਂ ਲੱਗਣ ਦੀ ਮੰਮੀ।
ਉਹ ਮੁੰਡਾ ਛੋਟਾ ਚਲਾ ਗਿਆ ਨਾ ਘਰੋਂ ਤੇ ਵਧੀਆ ਹੋ ਗਿਆ ਸਗੋਂ ਚਲਾ ਗਿਆ ਪੁੱਤਰ। ਤੈਨੂੰ ਇਹ ਥੋੜੀ ਦੇਰ ਹੋ ਗਈ ਬੇਟਾ ਆਈ ਨੂੰ, ਉਹਨੇ ਆ ਕੇ ਨਾ ਸਾਰਿਆਂ ਦੀਆਂ ਭੰਬੀਰੀਆਂ ਘੁਮਾ ਦੇਣੀਆਂ ਵਾ। ਪਤਾ ਮੇਰਾ ਕੀ ਲੈਣ ਆਇਆ, ਮੇਰਾ ਹੋਰ ਬਿਮਾਰ ਪੈ ਜਾਣਾ ਪੁੱਤਰ। ਉਹਦੇ ਬੱਚੇ ਬਹੁਤ ਜ਼ਿਆਦਾ ਅਥਰੇ ਹੈਗੇ ਆ।
ਫਿਰ ਉਹਨੇ ਕੱਲੀ ਧੀ ਆ ਜਾਏ ਨਾ ਪੁੱਤਰ, ਕੋਈ ਡਰ ਨਹੀਂ, ਜੋ ਅਸੀਂ ਖਾਵਾਂ ਪੀਵਾਂਗੇ ਉਹਨੂੰ ਵੀ ਖਿਲਾ ਪਿਲਾ ਦੇਵਾਂਗੇ, ਅਸੀਂ ਮਾੜਾ ਥੋੜੀ ਖਾਂਦੇ ਆ। ਉਹਨੇ ਕਿਸੇ ਨਾ ਕਿਸੇ ਨੂੰ ਨਾਮ ਡੋਰੀ ਨੂੰ ਚੁੱਕੇ ਲਿਆਣਾ ਨਾਲ।
ਨਹੀਂ ਨਹੀਂ ਮੰਮੀ, ਮੈਨੂੰ ਨਹੀਂ ਲੱਗਦਾ। ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੇ ਹਾਂ ਹਾਂ ਮੈਂ ਆ ਜਾਊਂਗੀ, ਕੱਲੀ ਦਾ ਹੀ ਨਾਮ ਲਿਆ ਨਾ ਉਹਨਾਂ ਨੇ।
ਤੂੰ ਤੇ ਅੱਜ ਦੀ ਆਈ ਆ, ਆਂਦੀ ਆ ਨਾ ਤੇ ਫਿਰ ਵੇਖ ਲਵੀਂ, ਜੇ ਤੂੰ ਪਾਣੀ ਪਿਲਾਇਆ ਨਾ ਉਹਨੇ ਕਹਿਣਾ ਠੰਡਾ ਲਿਆਓ, ਤੇ ਠੰਡਾ ਲਿਆਂਦਾ ਨਾ ਉਹਨੇ ਕਹਿਣਾ ਭਾਬੀ ਸਨੈਕਸ ਵਗੈਰਾ ਵੀ ਨਾਲ ਮੰਗਵਾ ਲਵੋ। ਤੇ ਜੇ ਮੇਰੇ ਕੋਲ ਉਹਨੇ ਸਵਾਹ ਬੈਠਣਾ ਵਾ, ਫਿਰ ਉਹਨੇ ਆਪਣੇ ਭਰਾਵਾਂ ਨੂੰ ਪਤਾ ਕੀ ਕਹਿਣਾ ਵਾ, ਚੱਲ ਹਾਂ ਮੈਂ ਆਈ ਹੀ ਹੋਈ ਆ, ਚੱਲ ਦੋ ਮਿੰਟ ਮੈਨੂੰ ਬਾਜ਼ਾਰ ਤੱਕ ਲੈ ਜਾ, ਮੈਨੂੰ ਉਹ ਸਮਾਨ ਲਿਆ ਦੇ, ਮੈਨੂੰ ਉਹ ਸਮਾਨ ਲਿਆ ਦੇ। ਇੰਨਾ ਤੂੰ ਨੀ ਪੁੱਤਰ ਨੂੰ ਜਾਣਦੀ ਜਿੰਨਾ ਮੈਂ ਆਪਣੀ ਧੀ ਨੂੰ ਜਾਣਦੀ ਹਾਂ। ਮੇਰੀ ਧੀ ਨੀ ਮਾੜੀ, ਮੈਂ ਨੀ ਕਹਿੰਦੀ ਕਿ ਮੇਰੀ ਧੀ ਮਾੜੀ ਹੈ, ਉਹਦੀਆਂ ਆਦਤਾਂ ਮਾੜੀਆਂ ਵਾ। ਉਹਨੇ ਨਾ ਆਪ ਟਿਕ ਕੇ ਬਹਿਣਾ ਤੇ ਨਾ ਉਹਨੇ ਤੈਨੂੰ ਬਹਿਣ ਦੇਣਾ ਵਾ। ਉਹਨੇ ਪੁੱਤਰ ਬੜਾ ਬੋਝ ਪਾ ਦੇਣਾ ਤੇਰੇ ਸਿਰ ਦੇ ਉੱਤੇ।
ਉਹ ਨਹੀਂ ਨਹੀਂ ਮੰਮੀ, ਮੇਰੀ ਗੱਲ ਸੁਣੋ, ਅੱਗੋਂ ਪਿੱਛੋਂ ਚਲੋ ਮੰਨੇ ਆ, ਉਹ ਆਂਦੇ ਆ ਤੇ ਥੋੜਾ ਕਰਦੇ ਆ, ਪਰ ਹੁਣ ਤੇ ਉਹ ਤੁਹਾਡਾ ਪਤਾ ਲੈਣ ਆਂਦੇ ਆ, ਹੁਣ ਨਹੀਂ ਇਸ ਤਰ੍ਹਾਂ ਉਹ ਕਰਨਗੇ, ਮੈਨੂੰ ਪੱਕਾ ਪਤਾ ਵਾ।
ਆਂਦੀ ਹੈ ਨਾ ਤੇ ਫਿਰ ਤੂੰ ਦੇਖ ਲਵੀਂ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਤੇ ਮੈਨੂੰ ਨਾ ਤੂੰ ਕਵੀਂ ਕਿ ਦੀਦੀ ਆਏ ਸੀ ਤੇ ਇਹ ਕੁਛ ਹੁੰਦਾ ਹੋਇਆ ਜੇ ਮੰਮੀ।
ਕੁਛ ਨਹੀਂ ਹੁੰਦਾ ਮੰਮੀ, ਤੁਸੀਂ ਵੇਖਿਓ, ਤੁਸੀਂ ਹਾਰ ਜਾਣਾ ਤੇ ਮੈਨੂੰ ਪਤਾ।
ਆ ਜਿੰਨੀ ਪੁੱਤਰ ਤੂੰ ਮੈਨੂੰ ਰੈਸਟ ਕਰਵਾਈ ਹੋ ਨਾ ਆ ਦਸ ਬਾਰਾਂ ਦਿਨ, ਤੇ ਇਹ ਵੇਖ ਲਈ ਅੱਧੇ ਪੌਣੇ ਘੰਟੇ ਦੇ ਵਿੱਚ ਹੀ ਨਾ ਕੀ ਹੁੰਦਾ।
ਕੁਛ ਨਹੀਂ ਹੁੰਦਾ ਮੰਮੀ, ਚਲੋ ਸੋ ਜਾਓ ਤੁਸੀਂ।
ਸੋਣਾ ਸੁਆਹ ਵਾ ਮੈਂ, ਮੇਰੀਆਂ ਨੀਂਦਰਾਂ ਤੇ ਤੂੰ ਹਰਾਮ ਕਰਕੇ ਚੱਲੀ ਆ। ਕੀ ਸੋਵਾਂ, ਮਸੀ ਮਸੀ ਮੈਂ ਠੀਕ ਹੋਈ ਹੂੰ ਤੇ ਮੇਰੇ ਦਿਮਾਗ ਤੇ ਸਗੋਂ ਬੋਝ ਪਾ ਕੇ ਚਲੀ ਗਈ।
ਗੱਲ ਸੁਣ ਪੂਜਾ, ਆਪਾਂ ਇਸ ਤਰ੍ਹਾਂ ਹੀ ਤੁਰੀਆਂ ਆਉਣ ਡਈਆਂ।
ਹਾਂਜੀ ਮੰਮੀ।
ਤੈਨੂੰ ਮੈਂ ਕਿਹਾ ਵੀ ਸੀ ਕਿ ਫਰੂਟ ਲੈ ਲਈਏ ਪੁੱਤ।
ਉਹ ਕੋਈ ਨਹੀਂ ਮੰਮੀ, ਫਰੂਟ ਕਾਹਦਾ ਲੈਣਾ ਹੈ?
ਹਾਏ ਹਾਏ, ਕੁੜਮਾਂ ਦੇ ਘਰ ਚੱਲੇ ਆ, ਚੰਗੇ ਨਹੀਂ ਲੱਗੀਦਾ।
ਉਹ ਉਹ ਕੋਈ ਨਹੀਂ, ਮੈਂ ਆਪਣੇ ਪੇਕੇ ਹੀ ਚੱਲੀ ਆ, ਤੁਸੀਂ ਆ ਜਾਓ ਚੁੱਪ ਕਰਕੇ।
ਚੱਲ ਭੈਣ, ਤੂੰ ਹੀ ਪ੍ਰਧਾਨ ਆ।
ਫਰੂਟ ਕੀ ਕਰਨਾ ਹੈ?
ਲੈ।
ਇੰਝ ਹੀ ਆਇਓ।
ਚੱਲ।
ਚਾਹ ਪੀ ਆਏ ਸੋ ਆਪਣੀ?
ਚਾਹ ਹੁਣ ਇੱਥੇ ਪੀ ਲਾਂਗੇ ਕਿ।
ਆਓ ਤੇ ਮੈਂ ਤਾਂ ਇਹੀ ਕਹਿਣ ਲੱਗੀ ਸੀ, ਇੱਥੇ ਪੀ ਲਾਂਗੇ ਚਾਹ, ਵਧੀਆ ਪੀਾਂਗੇ ਨਾਲੇ।
ਆਹ।
ਹੋਰ ਕਿਰਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਆ?
ਹੋਰ? ਹਾਂ ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ, ਤੁਸੀਂ ਤੁਸੀਂ ਆ ਜਾਓ, ਬਹਿ ਜਾਓ, ਬੈਠੋ।
ਗੁਰੂ ਭਲਾ ਕਰੇ ਬਹੁਤ। ਹਾਂ ਪੁੱਤ।
ਹੋਰ ਮੰਮੀ ਕਿੱਥੇ ਆ?
ਬੁਲਾਨੀ ਮੰਮੀ ਨੂੰ ਵੀ, ਤੁਸੀਂ ਤੇ ਬੈਠੋ।
ਹਾਂ ਹਾਂ, ਬਹਿ ਗਏ ਬਹਿ ਗਏ। ਹੋਰ?
ਬਹਿ ਜਾਓ।
ਬਹਿ ਜਾ।
ਉਹ ਕਿਰਨ, ਪਾਣੀ ਪੂਣੀ ਲਿਆ ਜਲਦੀ, ਮੰਮ- ਅਹ ਮੰਮੀ ਆਏ ਤੁਰ ਕੇ ਤੇ ਪਿਆਸ ਲੱਗ ਗਈ ਉਹਨਾਂ ਨੂੰ।
ਆ, ਅੱਛਾ ਅੱਛਾ, ਚਲੋ ਮੈਂ ਲਿਆਨੀ, ਨਾਲੇ ਮੰਮੀ ਨੂੰ ਆਵਾਜ਼ ਮਾਰ ਦਿੰਦੀ।
ਹਾਂ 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 ਹਾਂ, ਜਾ ਪਾਣੀ ਲੈ ਕੇ ਆ ਬੱਲੇ।
ਪੂਜਾ, ਤੂੰ ਇੰਨੀ ਕਾਹਲੀ ਪਾਈ ਸੀ, ਤੈਨੂੰ ਪਹਿਲਾਂ ਨਹੀਂ ਸੀ ਪਤਾ ਲੱਗਾ?
ਨਹੀਂ ਨਹੀਂ, ਮੈਨੂੰ ਪਹਿਲੇ ਪਤਾ ਹੁੰਦਾ ਤੇ ਫਿਰ ਮੈਂ ਤੁਹਾਨੂੰ ਪਹਿਲੇ ਨਾ ਦੱਸ ਦਿੰਦੀ। ਹੁਣੇ ਹੀ ਮੈਨੂੰ ਫੋਨ ਆਇਆ ਸੀ ਥੋੜੀ ਦੇਰ ਪਹਿਲੇ।
ਹੁਣੇ ਹੀ?
ਉਹ ਮਤਲਬ ਕਿ ਘੰਟਾ ਦੋ ਘੰਟੇ ਪਹਿਲੇ।
ਪੂਜਾ, ਆਪਾਂ ਪਾਣੀ ਪੀਣ ਬਹਿ ਗਏ, ਚੱਲ ਪਹਿਲਾਂ ਤੇਰੀ ਮੰਮੀ ਨੂੰ ਮਿਲ ਲਈਏ।
ਉਹ ਮੰਮੀ ਕਿਤੇ ਚੱਲੇ ਆ? ਇੱਥੇ ਹੀ ਆ, ਮੰਮੀ ਨੇ ਮਿਲਣ ਆਏ ਆ।
ਦੀਦੀ ਹੈਲੋ।
ਕਿਰਨ, ਮੰਮੀ, ਕਿਰਨ, ਤੈਨੂੰ ਪਾਣੀ ਕਿਹਾ, ਤੂੰ ਸੱਚੀ ਮੁੱਚੀ ਪਾਣੀ ਲੈ ਆਈ ਆ? ਕੋਲਡ ਕੋਲਡ ਡਰਿੰਕ ਪਾ ਕੇ ਲਿਆਣੀ ਸੀ।
ਇਹ ਕੋਲਡ ਡਰਿੰਕ ਹੀ ਆ, ਉਹ ਸਪਰਾਈਟ ਹੁੰਦੀ ਨਾ ਜਿਹੜੀ, ਉਹ ਹੈਗੀ ਆ।
ਹਾਂ, ਅੱਛਾ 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 ਅੱਛਾ, ਪੀਓ ਪੀਓ ਮੰਮੀ, ਕੋਲਡ ਡਰਿੰਕ ਪੀਓ, ਗਰਮੀ ਬੜੀ ਸੀ ਨਾ ਬਾਹਰ।
ਹੈਲੋ।
ਲਿਆਂਦੀ।
ਹੋਰ ਬੱਚੇ ਨਹੀਂ ਲੈ ਕੇ ਆਏ ਤੁਸੀਂ ਨਾਲ ਦੀਦੀ?
ਨਹੀਂ ਨਹੀਂ, ਬੱਚੇ ਸਕੂਲ ਗਏ ਆ, ਮੈਂ ਕਿਹਾ ਚੱਲ ਮੰਮੀ ਦਾ ਪਤਾ ਲੈ ਆਈਏ। ਤੇ ਫਰੂਟ, ਕੋਈ ਡਰਾਈ ਫਰੂਟ।
ਅੱਛਾ, ਮੈਂ ਮੰਮੀ ਨੂੰ ਬੁਲਾ ਕੇ ਲਿਆਉਣੀ ਫਿਰ।
ਕੋਈ ਨੀ, ਮੰਮੀ ਕੋਲ ਹੀ ਚੱਲ ਜੰਨੇ ਆ। ਤੂੰ ਨਾ ਇਸ ਤਰ੍ਹਾਂ ਕਰ, ਕੁਛ ਲੈ ਆ ਖਾਣ ਨੂੰ, ਫਰੂਟ ਫਰਾਟ ਹੀ ਕੱਟ ਲੈ।
ਨਹੀਂ। ਅੱਛਾ।
ਰਹਿਣ ਦੇ।
ਓਹੋ ਮੰਮੀ, ਜਾ ਕਿਰਨ ਜਾ, ਫਰੂਟ ਕੱਟ ਲੈ।
ਕੋਈ ਨੀ ਪੁੱਤ, ਕੋਈ ਨੀ।
ਸੇਬ ਸੂਬ ਹੈਗਾ ਨਾ?
ਹੈਗੀ ਆ, ਅਨਾਰ ਵੀ ਹੈਗੀ ਆ।
ਅਨਾਰ ਕਿੱਥੇ ਮੰਮੀ ਕੋ ਖਾਦੇ ਜਾਣੇ ਆ, ਸੇਬ ਕੱਟ ਲੈ। ਹੋਰ
ਮੈਂ ਮੈਂ ਸੋਚਿਆ ਚਾਹ ਬਣਾ ਦਾਂ ਪਹਿਲਾਂ।
ਨਹੀਂ ਤਾਂ ਇਹ ਵੀ ਕੋਈ ਸੋਚਣ ਵਾਲੀ ਗੱਲ ਹੈ? ਚਾਹ ਤੇ ਆਪਾਂ ਪੀਾਂਗੇ ਹੀ ਪੀਾਂਗੇ, ਹੈ ਨਾ ਮੰਮੀ?
ਹਾਂ, ਚਾਹ ਪੀਣੀ ਪੁੱਤ।
ਤੇ ਦੱਸ, ਚਾਹ ਨਹੀਂ ਪੀਣੀ ਆਪਣੇ ਘਰ ਤੇ ਹੋਰ ਕੀ ਕਰਨਾ ਹੈ? ਤੂੰ ਪਹਿਲੇ ਫਰੂਟ ਲਿਆ ਜਾਂ ਡਰਾਈ ਫਰੂਟ ਨਹੀਂ ਘਰ ਕੁਛ ਹੈਗਾ?
ਹਾਂਜੀ।
ਉਹ ਮੰਮੀ, ਉਹ ਹਜੇ ਕਿਰਨ ਨਵੀਂ ਨਵੀਂ ਹੈ ਨਾ, ਹਲੇ ਥੋੜਾ ਚਿਰ ਤੇ ਹੋਇਆ ਤੁਹਾਨੂੰ ਪਤਾ ਵਿਆਹ ਨੂੰ।
ਤੂੰ ਰਹਿਣ ਦੇ, ਨਾ ਬੋਲ ਤੂੰ।
ਹਾਏ ਮੰਮੀ, ਮੈਂ ਬੋਲਦੀ ਕੀ ਪਈ ਆ?
ਚੰਗੇ ਨਹੀਂ ਲੱਗੀਦਾ ਪੁੱਤ।
ਚੰਗਾ, ਮੈਂ ਤੇ ਉਹਨੂੰ ਕਿਹਾ ਕਿ ਕੁਝ ਫਰੂਟ ਫਰਾਟ ਲੈ ਆ ਨਾਲ। ਸਾਡੇ ਘਰ ਤੇ ਫਰਿੱਜ ਭਰੀ ਹੀ ਰਹਿੰਦੀ ਹਰ ਵੇਲੇ, ਇੰਨਾ ਫਰੂਟ ਹੁੰਦਾ ਏ।
ਤੂੰ ਕਰਨਾ ਕਰੋ।
ਆ ਵੇਖੋ, ਕੋਲਡ ਡਰਿੰਕ ਲੈ ਕੇ ਆਈ। ਉਹ ਦਰਅਸਲ ਕਾਹਲੀ ਕਾਹਲੀ ਵਿੱਚ ਕਈ ਵਾਰੀ ਨਵੀਆਂ ਨੂੰਹਾਂ ਘਬਰਾ ਜਾਂਦੀਆਂ ਨਾ, ਤੇ ਤਾਂ ਹੁਣ ਵੇਖੋ ਫਰੂਟ ਲੈ ਆਏਗੀ ਜਾਂ ਡਰਾਈ ਫਰੂਟ ਲੈ ਆਏਗੀ, ਤੇ ਚੰਗਾ ਥੋੜੀ ਲੱਗਦਾ। ਤੁਸੀਂ ਆਏ ਜੇ ਕੁੜਮਾ ਘਰ ਆਏ ਜੇ, ਆਪਣੀ ਵਧੀਆ ਖਾਤਰਦਾਰੀ ਕਰਾਓ।
ਆਪਾਂ ਕਿਹੜੇ ਘਰ ਨਹੀਂ ਖਾਂਦੇ ਪੁੱਤ, ਹੈਂ?
ਤੂੰ ਘਰ ਤੇ ਸਾਰੇ ਹੀ ਖਾਂਦੇ ਆ ਮੰਮੀ। ਆ ਵੇਖਿਓ ਮੇਰੀ ਮੰਮੀ ਦੇ ਘਰ, ਮੇਰੀ ਭ- ਭਰਜਾਈ ਨੇ ਵੇਖਿਓ ਐ ਹਰ ਚੀਜ਼ਾਂ ਦੀ ਲਾਈਨ ਲਾ ਦੇਣੀ ਆ।
ਰਹਿਣ ਦੇ। ਤੂੰ ਚੁੱਪ ਕਰ ਜਾ ਤੂੰ, ਚੰਗੇ ਨਹੀਂ ਲੱਗੀਦਾ।
ਮੰਮੀ।
ਤੁਸੀਂ ਮੰਮੀ, ਉਹ ਦੀਦੀ ਆ ਗਏ।
ਪਸੀਨੇ ਆਏ ਹੋਏ ਤੈਨੂੰ?
ਨਹੀਂ ਨਹੀਂ, ਗਰਮੀ ਬੜੀ ਹੈ ਨਾ, ਤਾਂ ਕਰਕੇ।
ਕੋਈ ਗੱਲ ਨੀ ਪੁੱਤਰ, ਇਹ ਤੇ ਇਹਦਾ ਪਹਿਲਾ ਪੜਾਅ ਆ, ਐਂਡ ਤੱਕ ਦੇਖੋ ਕੀ ਕੀ ਹੁੰਦਾ। ਕੋਈ ਗੱਲ ਨਹੀਂ, ਦੀਦੀ ਆਏ ਆ, ਲਿਆਓ ਡਰਾਈ ਫਰੂਟ, ਫਰੂਟ ਲੈ ਕੇ ਆਓ। ਠੀਕ ਹੈ, ਫਿਰ ਬਾਅਦ ਚ ਤੁਸੀਂ ਨਾ ਚਾਹ ਵੀ ਬਣਾਉਣੀ ਜੇ। ਜਾਓ।
ਮੰਮੀ ਚਲ ਆ ਜਾਓ ਚਲੀਏ, ਮੰਮੀ ਨੂੰ ਮਿਲ ਲਾਂਦੇ ਉਨੀ ਦੇਰ, ਉਹ ਫਰੂਟ ਫਰਾਟ ਕੱਟ ਲਵੇ ਉਨੀ ਦੇਰ। ਲੈ ਮੰਮੀ।
ਲੈ। ਹੋਰ ਕੀ ਹਾਲ ਹੈ ਪੁੱਤ?
ਸਤਿ ਸ਼੍ਰੀ ਅਕਾਲ ਭੈਣ
ਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ।
ਜੀ, ਕੀ ਹਾਲ ਜੇ, ਠੀਕ ਹੋ?
ਸਤਿ ਸ਼੍ਰੀ ਹਾਂ ਵਧੀਆ, ਬੈਠੋ ਬੈਠੋ ਤੁਸੀਂ।
ਆ ਬਹਿ ਜਾਓ ਮੰਮੀ। ਉਹ ਨਾਲੇ ਮੇਰੀ ਸੁਣੋ ਗੱਲ, ਮੈਨੂੰ ਦੱਸੋ ਯਾਰਾ ਕਿੰਨੇ ਕੁ ਦਿਨ ਹੋ ਗਏ ਜੇ ਤੁਸੀਂ ਬਿਮਾਰ ਜੇ, ਮੈਨੂੰ ਪਤਾ ਲੱਗਾ।
ਪੰਦਰਾਂ ਸੋਲਾਂ ਦਿਨ ਹੋਈ ਚੱਲੇ ਪੁੱਤਰ।
ਹਾਏ ਰੱਬਾ, ਪੰਦਰਾਂ ਸੋਲਾਂ ਦਿਨ ਹੋ ਗਏ ਜੇ ਤੇ ਮੈਨੂੰ ਅੱਜ ਦੱਸਣ ਦੇ।
ਤੇ ਤੁਸੀਂ ਹੁਣ ਦੱਸਣ ਡਏ ਜੇ।
ਨਹੀਂ, ਮੈਂ ਕਿਹਾ ਕੀ ਖੇਚਲ ਪਾਣੀ ਹੈ, ਕਿਉਂ ਕੁੜੀ ਵੀ ਸਕੂਲ ਜਾਂਦੀ ਹੈ।
ਦੱਸ ਮੰਮੀ।
ਮੈਂ ਕਿਹਾ ਚੱਲ ਰਹਿਣ ਹੀ ਦੇ ਕਿਰਨ, ਮੈਂ ਥੋੜੀ ਠੀਕ ਹੋ ਜਾਵਾਂਗੀ ਨਾ, ਫੇਰ ਤੈਨੂੰ ਸੱਦਾਂਗੀ।
ਲੈ ਮੰਮੀ ਖੇਚਲ ਕਾਹਦੀ, ਮੈਂ ਕਿਹੜਾ ਕੋਈ ਬਗਾਨੇ ਘਰ ਆਣਾ ਸੀ, ਆਪਣੇ ਘਰ ਆਣਾ ਸੀ। ਤੁਸੀਂ ਕਰਤੀ ਨਾ ਬਗਾਨਿਆਂ ਵਾਲੀ ਗੱਲ।
ਨਹੀਂ ਪੁੱਤਰ।
ਅ, ਨਹੀਂ ਕੀ ਤੁਹਾਨੂੰ ਚਾਹੀਦਾ ਸੀ ਮੈਨੂੰ ਪਹਿਲੇ ਦਿਨ ਹੀ ਫੋਨ ਕਰਦੇ। ਹੁਣ ਵੇਖੋ ਮੰਮੀ, ਆਪਾਂ ਦੋਵੇਂ ਜਾਣੀਆਂ ਆ ਗਈਆਂ ਵਾ, ਮੈਂ ਮੰਮੀ ਨੂੰ ਲੈ ਕੇ। ਹੁਣ ਮੇਰੀ ਚਾਚੀ ਸੱਸ ਨੂੰ ਪਤਾ ਲੱਗ ਗਿਆ, ਮਾਸੀ ਸੱਸ ਨੂੰ ਵੀ ਪਤਾ ਲੱਗ ਗਿਆ, ਭੂਆ ਸੱਸ ਨੂੰ ਵੀ ਪਤਾ ਲੱਗ ਗਿਆ। ਤੇ ਦੱਸੋ ਹੁਣ ਉਹ ਕਹਿੰਦੇ ਸੀ ਆਪਾਂ ਤੇਰੇ ਨਾਲ ਕੱਲ ਚੱਲਾਂਗੇ ਸਾਰੇ, ਅੱਜ ਤੂੰ ਹੋਏ ਆ। ਤੇ ਜੇ ਤੁਸੀਂ ਮੈਨੂੰ ਪਹਿਲੇ ਦਿਨ ਹੀ ਦੱਸ ਦਿੰਦੇ ਤੇ ਮੈਂ ਦੋ ਚਾਰ ਕੱਪੜੇ ਬੈਗ 'ਚ ਪੈਕ ਕਰਕੇ ਕੁੜੀ ਨੂੰ ਨਾਲ ਲੈ ਕੇ ਹੀ ਆ ਜਾਂਦੀ। ਮੈਂ ਇੱਥੇ ਤੁਹਾਡੀ ਸੇਵਾ ਕਰਨੀ ਸੀ, ਰਹਿਣਾ ਸੀ ਤੁਹਾਡੇ ਕੋਲ।
ਕੋਈ ਗੱਲ ਨਹੀਂ ਪੁੱਤਰ, ਤੇਰੀ ਭਾਬੀ ਜੋ ਹੋਗੀ ਸੇਵਾ ਕਰਨ ਵਾਸਤੇ, ਤੂੰ ਮੰਮੀ ਦੀ ਸੇਵਾ ਕਰ ਆਪਣੀ ਦੀ।
ਉਹ ਮੰਮੀ ਦੀ ਸੇਵਾ ਤੇ ਮੈਂ ਕਰਦੀ ਹੋਈ ਆ, ਮੈਨੂੰ ਪਤਾ ਭਾਬੀ ਹੈਗੀ ਆ। ਤੇ ਦੱਸੋ ਧੀ ਨੂੰ ਤੁਸੀਂ ਬਗਾਨਾ ਕਰਤਾ ਨਾ, ਤਾਂ ਬੰਦਾ ਪੁੱਛੇ ਮੰਮੀ।
ਲੈ, ਤੁਸੀਂ ਸੱਦ ਲੈਣਾ ਸੀ, ਧੀਆਂ ਕਾਹਦੇ ਵਾਸਤੇ ਹੁੰਦੀਆਂ?
ਨਹੀਂ ਭੈਣ ਜੀ, ਮੈਂ ਕਿਹਾ ਫੇਰ ਐਵੇਂ ਚੰਗਾ ਨਹੀਂ ਲੱਗਦਾ ਹੈਗਾ, ਆਪਣੇ ਘਰ ਰਵੇ, ਤੁਸੀਂ ਵੀ ਠੀਕ ਨਹੀਂ ਨਾ ਰਹਿੰਦੇ।
ਕੋਈ ਗੱਲ ਨਹੀਂ ਭੈਣ ਜੀ, ਫਿਰ ਕੀ ਹੈ, ਆ ਜਾਂਦੀ ਇੱਕ ਵਾਰ ਚੱਕਰ ਮਾਰ ਜਾਂਦੀ।
ਚੰਗਾ ਤੇ ਹੁਣ ਮੈਨੂੰ ਵੀ ਨਹੀਂ ਲੱਗਦਾ ਪਿਆ, ਮੈਂ ਕੱਲੀ ਆ ਗਈ ਆ ਬਸ ਆਪਣੀ ਮੰਮੀ ਨੂੰ ਲੈ ਕੇ। ਬਾਕੀ ਮੇਰਾ ਇੰਨਾ ਵੱਡਾ ਪਰਿਵਾਰ ਹੈ, ਤੂੰ ਤੁਹਾਨੂੰ ਨਹੀਂ ਪਤਾ ਕਿੱਡੇ ਵੱਡੇ ਪਿਆ ਪਰਿਵਾਰ 'ਚ ਮੇਰਾ ਵਿਆਹ ਕੀਤਾ।
ਦੇਖ ਪੁੱਤਰ, ਤੈਨੂੰ ਜੇ ਹੁਣ ਵੇਲਾ ਮੈਂ ਤੰਦਰੁਸਤ ਬੈਠੀ ਹੋਈ ਆ ਤੇ ਤੈਨੂੰ ਇੰਨੀ ਚਿੰਤਾ ਲੱਗ ਗਈ ਹੈ। ਪੁੱਤਰ, ਮੈਨੂੰ ਕਿਹੜਾ ਐਡਾ ਵੱਡਾ ਦੁੱਖ ਲੱਗ ਗਿਆ ਵਾ ਜੇ ਤੂੰ ਸਾਰਿਆਂ ਨੂੰ ਪੁੱਤਰ ਨਾਲ ਲੈ ਕੇ ਆਣਾ ਸੀ। ਸਰਵਾਈਕਲ ਹੈਗੀ ਸੀ, ਉਹ ਹੁਣ ਠੀਕ ਹੋ ਗਈ ਹੈ। ਕੋਈ ਗੱਲ ਨਹੀਂ, ਉਹਨਾਂ ਨੂੰ ਨਾ ਖੇਚਲ ਨਾ ਦੇਈਂ ਤਾਈ ਚਾਚੀਆਂ ਨੂੰ ਸਾਰਿਆਂ ਨੂੰ। ਕੀ ਵਿਚਾਰੇ ਸੋਚਣਗੇ ਜਦੋਂ ਮੈਨੂੰ ਉੱਥੇ ਆ ਕੇ ਦੇਖਣ, ਉਹਨੇ ਕਹਿਣਾ ਦੀ ਮਾਂ ਤੇ ਤੰਦਰੁਸਤ ਬੈਠੀ ਹੋਈ ਹੈ, ਤੂੰ ਐਵੇਂ ਲੈ ਆਈ ਆ ਨਾਲ ਸਾਰਿਆਂ ਨੂੰ।
ਨਹੀਂ ਮੰਮੀ, ਨਹੀਂ ਮੰਮੀ, ਖੇਚਲ ਕਾਹਦੀ ਦੇਣੀ, ਇੰਨੇ ਦਿਨਾਂ ਬਾਅਦ ਤੁਸੀਂ ਦੱਸਦੇ ਪਏ ਜੇ, ਪਹਿਲੇ ਹੀ ਤੁਹਾਨੂੰ ਦੱਸਣਾ ਚਾਹੀਦਾ ਸੀ ਬਸ।
ਚੱਲ ਕੋਈ ਗੱਲ ਨੀ, ਤੂੰ ਗੁੱਸਾ ਨਾ ਕਰ, ਵਿੱਚ ਕਿਸੇ ਵੇਲੇ ਆਵੇਂਗੀ ਨਾ, ਠੀਕ ਹੈ ਨਾ ਭੈਣ ਜੀ? ਖੇਚਲ ਨਾ।
ਧੀਆਂ ਨੂੰ ਤੇ ਭੈਣ ਜੀ ਦੁੱਖ ਹੁੰਦਾ ਹੀ ਹੈ ਨਾ, ਧੀਆਂ ਤੇ ਮਾਂ ਨੂੰ ਕੰਢਾ ਵਿੱਚ ਹੋਵੇ ਤੇ ਭੱਜੀਆਂ ਆਉਂਦੀਆਂ, ਤੇ ਧੀਆਂ ਤੇ ਦੁੱਖ ਹੁੰਦਾ, ਉਹਨੂੰ ਤੇ ਗੁੱਸਾ ਹੈਗਾ ਫਿਰ ਤੁਹਾਡੇ ਤੇ ਵੀ ਮੈਨੂੰ ਕਿਉਂ ਨਹੀਂ ਤੁਸੀਂ ਦੱਸਿਆ।
ਨਹੀਂ ਨਹੀਂ ਭੈਣ ਜੀ, ਤੁਸੀਂ ਵੀ ਤਾਂ ਇਹਦੇ ਮਾਂ ਹੀ ਜੇ, ਤੇ ਕੋਈ ਗੱਲ ਨਹੀਂ, ਫੇਰ ਕੀ ਹੋਇਆ, ਇਹ ਵੀ ਮਾਂ ਵੈ। ਤੇ ਸਭ ਤੋਂ ਪਹਿਲਾਂ ਹੁਣ ਤੁਸੀਂ ਜੇ ਇਹਦੀ ਮਾਂ, ਤੂੰ ਨਾ ਆਪਣੇ ਘਰ ਰਿਹਾ ਕਰ ਤੇ ਆਪਣੀ ਮੰਮੀ ਦਾ ਧਿਆਨ ਰੱਖਿਆ ਕਰ।
ਆਈ ਮੰਮੀ।
ਬੈਠ ਜਾ ਪੁੱਤਰ, ਤੇਰੀ ਭਾਬੀ ਬਹੁਤ ਸਿਆਣੀ ਹੈ, ਉਹਨੇ ਵੇਖੀ ਆਪਣੇ ਆਪ ਚਾਹ ਪਾਣੀ ਬਣਾ ਕੇ ਨਾ ਲੈ ਆਉਣਾ ਮੈਂ, ਤੂੰ ਟੈਨਸ਼ਨ ਨਾ ਲੈ ਇਸ ਚੀਜ਼ ਵੱਲੋਂ।
ਹਾਂ ਹਾਂ, ਉਹ ਚਾਹ ਮੈਂ ਤਾਂ ਹੀ ਤੇ ਕਿਹਾ ਵੇਖਾਂ।
ਅੱਛਾ, ਜਾ ਮਿਲ ਮਿਲ ਲੈ ਜਾ ਕੇ, ਤੈਨੂੰ ਭਾਬੀ ਨੂੰ ਮਿਲਣਾ ਨਾ, ਜਾ ਮਿਲ ਲੈ ਪੁੱਤਰ, ਜਾ ਮਿਲ।
ਹਾਂ ਹਾਂ ਠੀਕ ਆ, ਚਲੋ ਮੰਮੀ ਤੁਸੀਂ ਗੱਲਾਂ ਕਰੋ।
ਕਿਰਨ,
ਹਾਂਜੀ ਦੀਦੀ।
ਚਾਹ ਬਣ ਗਈ?
ਹਾਂਜੀ, ਚਾਹ ਬਣ ਗਈ ਆ, ਮੈਂ ਚਾਹ ਲੈ ਕੇ ਆਉਂਦੀ ਆ।
ਅਬ ਮੇਰੀ ਗੱਲ ਸੁਣ, ਚਾਹ ਨਾਲ ਰੱਖਣਾ ਕੀ ਹੈ?
ਕੀ ਕੀ ਰੱਖਣਾ ਦੀਦੀ? ਉਹ ਬਿਸਕਿਟ ਭੁਜੀਆ ਹੈਗਾ ਵਾ, ਉਹ ਰੱਖ ਦਿੰਨੀ ਆ।
ਹਾਏ ਰੱਬਾ, ਬਿਸਕਿਟ ਭੁਜੀਆ, ਮੇਰੀ ਸੱਸ ਆਈ ਹੈ, ਚੰਗਾ ਲੱਗਦਾ? ਬਿਸਕੁਟ ਭੁਜੀਆ ਤੇ ਹੀ ਆਏ ਗਏ ਤੇ ਗਲੀ ਵਾਲਿਆਂ ਦੇ ਸਾਹਮਣੇ ਵੀ ਨਹੀਂ ਰੱਖਦੇ। ਬਿਸਕੁਟ ਭੁਜੀਆ ਨਾ ਰੱਖ, ਤੈਨੂੰ ਪਤਾ ਨਹੀਂ ਕੋਈ ਸਮੋਸੇ, ਕੋਈ ਮਲਾਈ ਚਾਂਪ, ਕੋਈ ਢੋਕਲਾ ਸ਼ੋਕਲਾ ਮੰਗਾ। ਮੇਰੀ ਸੱਸ ਢੋਕਲਾ ਪਤਾ ਕਿੰਨੇ ਸ਼ੌਕ ਨਾਲ ਖਾਂਦੀ ਹੈ, ਚਾਂਪਾਂ ਉਹਨੂੰ ਸਵਾਦ ਲੱਗਦੀਆਂ, ਕ ਪਨੀਰ ਦੇ ਪਕੌੜੇ ਹੀ ਤਲ ਲੈਂਦਾ ਬੰਦਾ।
ਉਹ ਹਮ, ਘਰੇ ਤੇ ਕੋਈ ਵੀ ਨਹੀਂ ਹੈਗਾ, ਮੈਂ ਤੇ ਜਾਂਦੀ ਚੰਗੀ ਨਹੀਂ ਨਾ ਲੱਗਣਾ।
ਕਿਉਂ, ਚੰਗੇ ਨੂੰ ਇੱਥੇ ਕੀ ਆ? ਤੇ ਖਾਲੀ ਚਾਹ ਰੱਖਦੀ ਤੂੰ ਬੜੀ ਚੰਗੀ ਲੱਗੇਂਗੀ, ਇਸ ਤਰ੍ਹਾਂ ਨਹੀਂ ਚੰਗਾ ਲੱਗਦਾ। ਉਹ ਜਲਦੀ ਕਰ, ਮੈਂ ਦੋ ਮਿੰਟ ਮੰਮੀ ਨੂੰ ਗੱਲਾਂ ਚ ਲਾ ਕੇ ਰੱਖਦੀ ਆ, ਫਟਫਟ ਬਾਹਰੋਂ ਜਾ ਕੇ ਲੈ ਕੇ ਆ।
ਦੀਦੀ, ਇਹਨਾਂ ਨੇ ਗੁੱਸੇ ਹੋਣਾ, ਮੈਂ ਤੇ ਕਦੀ ਗਈ ਨਹੀਂ ਨਾ ਬਾਜ਼ਾਰ ਲੈਣ ਵਾਸਤੇ।
ਕੋਈ ਨਹੀਂ ਇੰਨਾ ਉਹਨਾਂ ਨੇ ਗੁੱਸੇ ਹੋਣਾ, ਉਹ ਮੇਰਾ ਭਰਾ, ਮੈਂ ਆਪੇ ਉਹਨੂੰ ਸਮਝਾ ਲਾਂਗੀ। ਉਹਨੂੰ ਪਤਾ ਹੈ ਉਹਦੀ ਸੱਸ ਆਈ ਹੈ, ਨਹੀਂ ਤੇ ਤੁਹਾਨੂੰ ਹੀ ਫੋਨ ਕਰ। ਹਾਂ,
ਉਹ ਚਲੇ ਗਏ ਹੋਏ, ਉਹਨਾਂ ਨੂੰ ਟਾਈਮ ਅੱਛਾ।
ਤੇ ਸਾਹਿਲ ਕਿੱਥੇ ਆ? ਨਜ਼ਰ ਨਹੀਂ ਆਣ ਡਿਆ ਜਦੋਂ ਦੀ ਮੈਂ ਆਈ।
ਉਹ ਸਾਹਿਲ ਵੀ ਚਲਾ ਗਿਆ।
ਤੂੰ ਉਹਨਾਂ ਨੂੰ ਫੋਨ ਕਰ ਤੇ ਜਲਦੀ ਪੰਜਾਂ ਮਿੰਟਾਂ 'ਚ ਸਮਾਨ ਮੰਗਾ, ਮੈਂ ਆ ਗਈ ਬਸ।
ਮੇਰੀ ਗੱਲ ਸੁਣੋ, ਮੈਂ
ਆ ਸੱਚ ਸਬਜ਼ੀ ਹੋਏ, ਮੇਰੇ ਦਿਮਾਗ ਵੀ ਨਾ ਟੈਨਸ਼ਨ ਮੈਨੂੰ ਪੈ ਗਈ ਆ, ਮੰਮੀ ਨਾਲ ਆਏ ਹੋਏ ਆ ਨਾ, ਫਿਰ ਚੰਗਾ ਨਹੀਂ ਲੱਗਦਾ। ਕੀ ਬਣਾਇਆ?
ਛੋਲੇ ਕਾਲੇ।
ਕਾਲੇ ਛੋਲੇ, ਹੋਰ?
ਬਸ, ਹੋਰ ਕੁਛ ਨਹੀਂ ਬਣਾਇਆ। ਤੁਹਾਨੂੰ ਪਤਾ ਵਾ ਮੈਂ ਤੇ ਮੰਮੀ ਹੈਗੇ ਆ, ਥੋ ਫਿਰ ਥੋੜੀ ਕੁ ਸਬਜ਼ੀ ਬਣਾ ਲਈ।
ਇੰਜ ਕਰ, ਦਵਾ ਦਵ ਤੜਕਾ ਬਣਾ ਤੇ ਸ਼ਾਹੀ ਪਨੀਰ ਬਣਾ ਲੈ, ਠੀਕ ਹੈ?
ਸ਼ਾਹੀ ਪਨੀਰ?
ਹਾਂ, ਤੇ ਅੰਦਰ ਕੋਈ ਸਬਜ਼ੀ ਸੁਬਜੀ ਪਈ ਹੋਣੀ, ਗੋਭੀ ਪਈ ਹੋਣੀ ਆ, ਇੱਕ ਫੁੱਲ ਫਟਾਫਟ ਕੱਢ, ਤੜਕਾ ਇਕੱਠਾ ਬਣਾ ਲੈ ਤੇ ਚੱਲ ਪਾ ਦੇ, ਤੇ ਨਾਲ ਦਹੀਂ ਪਕੌੜੀਆਂ ਪਾ ਲੈ ਤੇ ਚਾਵਲ ਧਰ ਲੈ। ਹਲੇ ਚਾਹ ਚੁ ਪੀਂਦਿਆਂ ਸਾਨੂੰ ਦਸ ਪੰਦਰਾਂ ਮਿੰਟ ਲੱਗ ਜਾਣੇ, ਉਹਨੇ ਚ ਸਬਜ਼ੀਆਂ ਬਣ ਜਾਣੀਆਂ ਵਾ, ਠੀਕ ਹੈ? ਤੇ ਇੱਕ ਪਾਸੇ ਤਵਾ ਧਰ ਕੇ ਫਟਾਫਟ, ਇੰਨੀ ਸਿਆਣੀ ਮੇਰੀ ਭਾਬੀ ਹੈ, ਸਪੀਡ ਨਾਲ ਕੰਮ ਕਰ ਲੈਣਾ, ਠੀਕ ਹੈ? ਸਲਾਦ ਮੰਮੀ ਕੋ ਕਟਾ ਲਈ, ਜੇ ਮੰਮੀ ਨਹੀਂ ਕੱਟਣਗੇ ਮੈਨੂੰ ਆਵਾਜ਼ ਦੇ ਲਈ, ਮੈਂ ਸਲਾਦ ਕਟਾ ਦਾਂਗੀ, ਠੀਕ ਹੈ? ਦਵਾ ਦਵ ਚੌਲ ਧਰ, ਉਹ ਚ ਕਰਨਾ ਕੀ ਹੈ, ਪਾਣੀ ਪਾ, ਜੀਰਾ ਸੁੱਟ, ਚੌਲ ਧਰ ਲੈ, ਤੜਕਾ ਧਰ, ਉਹ ਗੋਭੀ ਦਾ ਫੁੱਲ ਪਿਆ ਹੋਣਾ ਵੇਖ, ਪਰ ਸਬਜ਼ੀਆਂ ਤੇ ਘਰ ਪਈਆਂ ਹੀ ਹੁੰਦੀਆਂ, ਪੰਜ ਮਿੰਟ ਲੱਗਣੇ ਆ। ਅੱਛਾ, ਤੇ ਚਾਹ ਨਾ ਜੋ ਜੋ ਮੈਂ ਕਿਹਾ ਲੈ ਕੇ ਆ, ਮੈਂ ਮੰਮੀ ਨੂੰ ਉਹਨੇ ਜੇ ਗੱਲਾਂ ਚ ਲਾ ਕੇ ਰੱਖਦੀ ਆ।
ਹਾਏ ਰੱਬਾ, ਹੁਣ ਸਮਝ ਆਉਂਦੀ ਆ ਕਿ ਸਾਰੇ ਕਿਉਂ ਕਹਿੰਦੇ ਸੀਗੇ ਨਾ ਬੁਲਾ। ਹਾਏ ਰੱਬਾ, ਗਰਮੀ।
ਕਿਰਨ, ਮੈਂ ਤੇ ਤੈਨੂੰ ਰਸੋਈ ਚ ਲੱਭੀ ਜਾਂਦੀ ਤੇ ਇੱਧਰ ਕੀ ਕਰਦੀ ਪਈ ਐ?
ਉਹ ਗਰਮੀ ਬੜੀ ਨਾ, ਮੈਂ ਕਿਹਾ ਥੋੜੀ ਦੇਰ ਏਸੀ ਦੇ ਵਿੱਚ ਬਹਿ ਜਾਵਾਂ, ਥੱਕ ਗਈ ਮੈਂ।
ਲੈ ਏਸੀ ਚ ਕੱਲੀ ਬਹੇਂਗੀ? ਇਸ ਤਰ੍ਹਾਂ ਕਰ, ਮੰਮੀ ਨੂੰ ਵੀ ਆਵਾਜ਼ ਮਾਰ ਲੈ ਤੇ ਮੇਰੀ ਸੱਸ ਨੂੰ ਵੀ ਆਵਾਜ਼ ਮਾਰ ਲੈ, ਤੇ ਨਾਲੇ ਇੱਥੇ ਬਿਠਾ ਲੈ ਆਰਾਮ ਨਾਲ ਏਸੀ 'ਚ। ਤੇ ਮੇਰੀ ਗੱਲ ਸੁਣ, ਤਾਂ ਪੌਣਾ ਘੰਟਾ ਹੋ ਗਿਆ ਚਾਹ ਪੀਤੀ ਨੂੰ, ਉਹ ਚੰਗਾ ਲੱਗਦਾ ਇੰਝ ਹੀ ਬੈਠੇ ਹੋਏ ਆ? ਤੂੰ ਕੋਈ ਫਰੂਟ ਫਰਾਟ ਕੱਟ ਲੈ ਹੁਣ ਨਾ, ਉਹ ਵਾਲਾ ਫਰੂਟ ਨਾ ਕੱਟੀ, ਸੇਬ ਸੂਬ, ਚੱਲ ਸੇਬ ਕੱਟ ਲਈ, ਨਾਲ ਕੀਵੀ ਹੈਗੀ ਆ?
ਦੱਸ ਵੇਖ ਹੋਣੀ ਕੋਈ ਪਈ ਕੀਵੀ, ਉਹ ਡਰੈਗਨ ਫਰੂਟ, ਉਹ ਕੱਟ ਕੇ ਸੋਹਣੀ ਤਰ੍ਹਾਂ ਸਜਾ ਕੇ ਤੇ ਲਿਆ ਪਲੇਟ, ਮੈਂ ਇੱਥੇ ਮੈਂ ਹੀ ਬੁਲਾ ਲੈਂਦੀ ਹਾਂ।
तेरा तो गेम बजाना पड़ेगा।
ਨਹੀਂ, ਏਸੀ ਤੇ ਵੈਸੇ ਉੱਧਰ ਵੀ ਲੱਗਾ ਹੋਇਆ ਵਾ।
ਉਹ ਤੇ ਲੱਗਾ ਹੋਇਆ, ਮੈਂ ਕਿਹਾ ਮੰਮਾ- ਮੰਮੀ ਇੱਥੇ ਆਰਾਮ ਨਾਲ ਥੋੜੀ ਦੇਰ ਬਹਿ ਜਾਣਗੇ, ਜੇ ਆਰਾਮ ਕਰਨਾ ਹੋਊਗਾ ਆਰਾਮ ਕਰ ਲੈਣਗੇ, ਫਿਰ ਠਹਿਰ ਕੇ ਹਲੇ ਰੋਟੀ ਲਾਈ ਘੰਟੇ ਕੁ ਤੱਕ, ਠੀਕ ਹੈ?
ਅੱਛਾ,
ਹਾਂ ਹਾਂ, ਚੱਲ ਆ ਉੱਠ, ਕਰੀ ਕੀ ਜਾਨੀ ਟਾਈਮ।
ਠੀਕ ਆ।
ਨਾਲੇ ਮੇਰੀ ਗੱਲ ਸੁਣ, ਸੱਚ ਮੈਨੂੰ ਯਾਦ ਆ ਗਿਆ, ਉਹ ਮੰਮੀ ਕਹਿੰਦੇ ਸੀ ਮੈਂ ਬੈੱਡ ਸ਼ੀਟਾਂ ਲਿਆ ਕੇ ਰੱਖੀਆਂ ਹੋਈਆਂ ਤੇ ਉਹ ਬੈੱਡ 'ਚ ਪਈਆਂ ਨੇ, ਤੇ ਉਹ ਤੂੰ ਉੱਤੇ ਕੋਈ ਸਮਾਨ ਤੇ ਨਹੀਂ ਪਿਆ ਹੋਣਾ ਜ਼ਿਆਦਾ, ਇੱਕ ਅੱਧੀ ਰਜਾਈ ਰਜੂਈ ਹੋਈ ਹੋਣੀ ਹੈ, ਉਹ ਕੱਢ ਕੇ ਤੇ ਮੈਨੂੰ ਬੈੱਡ ਸ਼ੀਟਾਂ ਵੀ ਕੱਢ ਦੇ।
ਕਿਹੜੀਆਂ ਬੈੱਡ ਸ਼ੀਟਾਂ?
ਮੰਮੀ ਨੇ ਲਿਆਂਦੀਆਂ ਸੀ ਮੇਰੇ ਵਾਸਤੇ, ਉਹ ਬੈੱਡ ਸ਼ੀਟਾਂ ਕੱਢ ਕੇ ਦੇ। ਤੇ ਨਾਲੇ ਨਾ ਇੱਕ ਮੇਰਾ ਨਾ ਮੈਂ ਸੂਟ ਰੱਖ ਗਈ ਸੀ, ਉਹ ਵੀ ਮੈਨੂੰ ਹੁਣੇ ਹੀ ਕੱਢ ਦੇ, ਠੀਕ ਹੈ? ਤੂੰ ਕੱਢ, ਦਬਾ ਦਬ ਕੱਢ ਨਾ, ਤੇ ਮੈਂ ਉਨੀ ਦੇਰ ਉਹਨਾਂ ਨੂੰ ਬੁਲਾ ਕੇ ਲਿਆਨੀ ਆ। ਤੇ ਫਰੂਟ ਵੀ ਕੱਟ ਕੇ।
ਤੇ ਮੇਰੀ ਗੱਲ ਸੁਣੋ,
ਕੀ ਹੋਇਆ?
ਰੋਟੀ ਤੁਸੀਂ ਅਮ, ਖਾਣੀ ਆ ਕਿ ਲੈ ਲੈ ਕੇ ਜਾਣੀ?
ਲੈ, ਹੁਣੇ ਤੇ ਮੈਂ ਤੈਨੂੰ ਸਬਜ਼ੀਆਂ ਦਾ ਕਿਹਾ, ਖਾਣੀ ਹੈ। ਮੇਰੀ ਗੱਲ ਸੁਣ, ਹਲੇ ਰੋਟੀ ਰੂਟੀ ਖਾ ਲਈ ਹੈ, ਫਿਰ ਲੈ ਕੇ ਜਾਣ ਦਾ ਤੇ ਚੱਲ ਜੇ ਤੂੰ ਇੰਨੇ ਪਿਆਰ ਨਾਲ ਕਹਿੰਦੀ ਪਈ ਆ ਤੇ ਫਿਰ ਮੈਂ ਵੀ ਸੋਚ ਲਾਂਗੀ, ਇੰਨੀਆਂ ਤੂੰ ਮਿਹਨਤ ਨਾਲ ਸਬਜ਼ੀਆਂ ਬਣਾਈਆਂ ਤੇ ਦੱਸ ਮੈਂ ਨਾ ਥੋੜੀ ਕਰਾਂਗੀ, ਹੈਨਾ? ਮੇਰੀ ਭਰਜਾਈ ਨੇ ਇੰਨੀਆਂ ਸਵਾਦ ਸਬਜ਼ੀਆਂ ਬਣਾਈਆਂ ਹੋਣੀਆਂ, ਚੱਲ ਫਿਰ ਮੈਂ ਨਾਲ ਪੈਕ ਵੀ ਕਰਾ ਲਾਂਗੀ, ਠੀਕ ਹੈ? ਉਹ ਮੈਂ ਵੇਖਦੀ ਆ ਬਾਅਦ ਚੋਂ, ਪਹਿਲੇ ਤੂੰ ਹੁਣ ਜੋ ਮੈਂ ਕਿਹਾ ਕਰ, ਬੈੱਡ ਸ਼ੀਟਾਂ ਕੱਢ, ਮੈਂ ਮੰਮੀ ਨੂੰ ਬੁਲਾਵਾਂ।
ਹਾਏ ਰੱਬਾ, ਇਹਨੂੰ ਕਹਿੰਦੇ ਆਪਣੇ ਪੈਰ ਤੇ ਆਪੇ ਕੁਲਹਾੜੀ ਮਾਰਨਾ। ਮੈਂ ਇੰਨੇ ਵੀ ਪਿਆਰ ਨਾਲ ਨਹੀਂ ਕਿਹਾ ਸੀਗਾ। ਕੀ ਸਿਆਪਾ ਜਿਹਾ ਆ, ਮੈਂ ਹੀ ਵਕਤ ਪਾਇਆ ਆਪਣੇ ਸਿਰ 'ਤੇ। ਹੈਂ, ਦੀਦੀ ਨੂੰ ਬੁਲਾ ਲਓ, ਮੰਮੀ ਦਾ ਪਤਾ ਲੈ ਆਊਗੀ, ਉਹ ਘਰ ਦੀ ਧੀ ਆ। ਮੈਨੂੰ ਵੀ ਪਤਾ ਹੈਗਾ ਕਿ ਘਰ ਦੀ ਧੀ ਨੇ ਇਹ ਕੁਛ ਕਰਨਾ ਵਾ। ਮੈਨੂੰ ਤੇ ਇਹਨਾਂ ਨੇ ਵੀ ਵਾਰਨ ਕੀਤਾ ਸੀ ਤੇ ਮੰਮੀ ਨੇ ਵੀ ਕੀਤਾ ਸੀ। ਆ ਮੇਰੀ ਮੱਤ ਤੇ ਪੜਦਾ ਪੈ ਗਿਆ ਸੀ ਜਿਹੜਾ ਇਹਨਾਂ ਨੂੰ ਸਪੈਸ਼ਲ ਫੋਨ ਕਰਕੇ ਮੈਂ ਸੱਦ ਲਿਆ। ਆਪ ਤੇ ਆਣਾ ਨਾ, ਸੱਸ ਨੂੰ ਲੈ ਡਿਮਾਂਡਾਂ ਇੰਨੀਆਂ, ਆਹ ਕਰਦੇ ਉਹ ਕਰਦੇ। ਹਾਏ ਤੇ ਕੌਣ ਕਰਦਾ ਵਾ ਇਸ ਤਰ੍ਹਾਂ?
ਕਿਰਨ, ਉਹ ਕੀ ਗੱਲਾਂ ਕਰੀ ਜਾਂਦੀ ਆਪੇ ਆਪੇ?
ਕੁਛ ਨੀ,
ਸੋਚਦੀ ਹੋਣੀ ਆ ਹੋਰ ਕੁਛ ਰਹਿ ਤੇ ਨਹੀਂ ਗਿਆ ਖਵਾਉਣ ਪਿਆਉਣ ਵਾਸਤੇ। ਭਾਂਡੇ ਧੋ ਲਏ ਸਾਰੇ?
ਭਾਂਡੇ ਬਸ ਥੋੜੇ ਜਿਹੇ ਰਹਿ ਗਏ ਆ, ਮੈਂ ਕਿਹਾ ਚੱਲ ਭੁਜੀਆ ਦੇ ਆਵਾਂ ਮਾਸੀ ਜੀ ਨੂੰ।
ਹਾਏ ਹਾਏ, ਇਸ ਤਰ੍ਹਾਂ? ਹਾਏ, ਆ ਕੀ ਭੁਜੀਆ ਏਦਾਂ? ਹੋਰ ਵਧੀਆ ਭੁਜੀਆ ਨੀ ਹੈਗਾ?
ਆਹ ਵੀ ਵਧੀਆ ਹੀ ਆ, ਇਹਨੂੰ ਕੀ ਆਇਆ ਵਾ?
ਓਹੋ, ਨਹੀਂ ਨਹੀਂ, ਉਹ ਆਪਣਾ ਕਿੱਥੇ ਹੈਗਾ ਵਾ ਉਹ ਪੂਰਾ ਡਰਾ- ਉਹ ਜਿਹੜਾ ਸੈੱਟ ਪੂਰਾ?
ਉਹ ਦੀਦੀ ਪਤਾ ਨੀ ਕਿੱਥੇ ਹੁਣ ਲੱਭਣ ਨੀ ਦਿਆ ਮੈਨੂੰ।
ਨਹੀਂ ਨਹੀਂ, ਉਹ ਲੱਭ ਥ੍ਰੀ ਪੀਸਿਸ ਵਾਲਾ। ਇਹ ਚੰਗਾ ਲੱਗਦਾ ਵਾ ਇਸ ਤਰ੍ਹਾਂ ਕੋਲੀਆਂ ਵਿੱਚ? ਬੇਇੱਜ਼ਤੀ ਕਰਾਣੀ ਉਹ ਆਪਣੀ।
ਉਹ ਕਰ ਦਿੰਨੀ ਆ, ਮੈਂ ਵੀ ਤੇ ਥੱਕ ਗਈ ਹੁਣ। ਕੋਈ ਨੀ ਜਾਓ, ਮੈਂ ਲੈ ਆਨੀ ਆ।
ਲੈ ਥੱਕਣਾ ਕਾਹਦਾ? ਤੇ ਮੇਰੀ ਗੱਲ ਸੁਣ, ਮੇਰੀ ਸਬਜ਼ੀ ਸੁਬਜ਼ੀਆਂ ਪੈਕ ਕਰਤੀਆਂ? ਹਾਂ,
ਕਿਹੜੀ ਸਬਜ਼ੀ ਲੈ ਕੇ ਜਾਣੀ ਹੈ?
ਸਾਰੀਆਂ ਹੀ ਕਰਦੇ। ਛੋਲੇ ਬੜੇ ਸਵਾਦ ਸੀ, ਪਨੀਰ ਤੇ ਬਹੁਤਾ ਹੀ ਸਵਾਦ ਸੀ। ਪਤਾ ਗੈਰੀ ਨੂੰ ਕਿੰਨਾ ਪਸੰਦ ਹੈਗਾ ਵਾ, ਉਹਨੇ ਪਨੀਰ ਨਾਲ ਹੀ ਰੋਟੀ ਖਾਣੀ ਜਦੋਂ ਮੈਂ ਕਹਿਣਾ ਵਾ ਲੈ ਤੇਰੀ ਮਾਮੀ ਨੇ ਬਣਾਈ ਹੋਊ।
ਚਲੋ ਸਬਜ਼ੀਆਂ ਕਰ ਦਿੰਨੀ ਆ ਫਿਰ।
ਤੇ ਚਾਵਲ ਬਚੇ ਹੋਣੇ ਆ ਥੋੜੇ, ਇੱਕ ਡੂੰਘੇ ਚ ਉਹ ਪਾ ਦੇ। ਤੇ ਮੇਰੀ ਗੱਲ ਸੁਣ, ਦਸ ਪੰਦਰਾਂ ਫੁਲਕੇ ਲਾ ਦੇ। ਆਪਾਂ ਹਲੇ ਸੱਤ ਅੱਠ ਵਜੇ ਤੱਕ ਘਰ ਮਸਾਂ ਹੀ ਪਹੁੰਚਣਾ, ਤੇ ਮੈਂ ਜਾਂਦਿਆਂ ਹੁਣ ਰੋਟੀ ਥੋੜੀ ਲਾਵਾਂਗੀ।
ਫੁਲਕੇ?
ਤੇ ਹੋਰ ਕੀ, ਫਟਾਫਟ ਲਾ ਦੇ ਫੁਲਕੇ, ਛੋਟੇ ਛੋਟੇ ਲਾ ਦੇ ਬਸ, ਐਡੇ ਐਡੇ ਬਸ ਐਡੇ ਕੁ ਐਡੇ ਆ ਤਵੇ ਜਿੱਡੇ, ਬਸ ਛੋਟੇ ਛੋਟੇ ਹੀ ਲਾਣੇ ਆ। ਤੇ ਮੈਂ ਪੰਦਰਾਂ ਕੁ ਫੁਲਕੇ ਬਸ ਸਾਡੇ ਸਾਰਿਆਂ ਦੇ। ਮੈਂ ਹੁਣ ਅੱਠ ਵਜੇ ਤੱਕ ਮੰਮੀ ਨਾਲ ਮਸਾਂ ਹੀ ਪਹੁੰਚਣਾ, ਮੈਂ ਥੱਕ ਜਾਣਾ ਮੈਂ, ਫੇਰ ਆਪਾਂ ਹੁਣ ਮੈਂ ਜਾ ਕੇ ਫੁਲਕੇ ਲਾਂਦੀ ਫਿਰਾਂ। ਤੇ ਦਵਾ ਦਵ ਚੱਲ ਤੂੰ ਪਹਿਲੇ ਚਾਹ ਲਿਆ, ਭੁਜੀਆ ਇਸ ਇਹਦੇ ਵਿੱਚ ਨਾ ਲੈ ਕੇ ਆਈ, ਹਾਂ ਮੇਰੀ ਵੀ ਇਨਸਲਟ ਹੋ ਜਾਣੀ।
ਚੰਗੇ ਛੋਟੇ ਫੁਲਕੇ ਆ, ਤਵੇ ਜਿੱਡੇ। ਚਾਹ ਲਿਆ। ਮੇਰਾ ਤੇ ਇਹਨੇ ਜੀਣਾ ਹੀ ਹਰਾਮ ਕਰ ਦਿੱਤਾ ਵਾ। ਮੈਨੂੰ ਹੀ ਅੱਗ ਲੱਗੀ ਸੀ, ਦੀਦੀ ਨੂੰ ਬੁਲਾ ਲਓ, ਦੀਦੀ ਨੂੰ ਬੁਲਾ ਲਓ। ਮੈਂ ਨਹੀਂ ਫੜਨਾ। ਚਲੋ ਠੀਕ ਆ, ਠੀਕ ਆ, ਬਾਏ।
ਅੱਛਾ ਕਿਰਨ, ਅੱਛਾ ਮੰਮੀ, ਕੱਲ ਆਵਾਂਗੇ ਆਪਾਂ ਟਾਈਮ ਸਿਰ।
ਓਕੇ ਬੇਟਾ, ਓਕੇ।
ਮੈਂ ਹੈਗੀ ਆ, ਹੈਗੀ ਆ ਮੰਮੀ ਦਾ ਧਿਆਨ ਰੱਖਣ ਵਾਸਤੇ। ਬਾਏ।
ਠੀਕ ਆ, ਕੋਈ ਨਹੀਂ, ਮੈਂ ਵੀ ਆ ਜਾਂਗੀ।
ਕੀ ਹੋਇਆ ਈ?
ਮੰਮੀ ਇੱਧਰ ਹੋ ਜਾ, ਪਿੱਛੇ ਹੋ ਜਾ, ਮੈਨੂੰ ਦੋ ਮਿੰਟ ਬਹਿਣ ਦੋ। ਹਾਏ
ਸਹੀ ਹੈ?
ਸਹੀ ਆ। ਹਾਏ ਰੱਬਾ, ਹਾਏ ਤੁਸੀਂ ਪੁੱਛਣ ਦੇ ਜੇ ਸਹੀ ਆ, ਜਾਨ ਕੱਢ ਕੇ ਰੱਖਦੀ ਮੇਰੀ।
ਤੇ ਕੋਈ
ਸਬਜ਼ੀ ਬਣੀ ਸੀ, ਸ਼ਾਹੀ ਪਨੀਰ ਬਣਾ ਦੋ, ਫੁਲਕੇ, ਹਾਏ ਘਰ ਜਾ ਕੇ ਫੁਲਕੇ ਲਾ ਲੈਂਦੇ। ਮੇਰੇ ਤੋਂ ਵੀਹ ਫੁਲਕੇ ਲਵਾ ਕੇ ਗਏ ਆ, ਪੰਦਰਾਂ ਕਹਿੰਦੇ ਸੀਗੇ, ਫੇਰ ਦੁਬਾਰਾ ਆਏ ਆ, ਆਂਦੇ ਪੰਦਰਾਂ ਘੱਟ ਪੈ ਜਾਣੇ ਆ, ਤੂੰ ਇਸ ਤਰ੍ਹਾਂ ਕਰ ਵੀਹ ਕੁ ਲਾ ਦੇ। ਵੀਹ ਫੁਲਕੇ ਲਾਏ, ਚੌਲ ਆਂਦੇ ਥੋੜੇ ਜਿਹੇ ਘੱਟ ਹੈਗੇ ਆ, ਇੰਨੇ ਕੁ ਤੇ ਵੇ ਖਾਂਦੇ ਨੀ ਗੈਰੀ ਦੇ ਪਾਪਾ, ਥੋੜੇ ਕੁ ਨਾ ਹੋਰ ਬਣਾ ਦੇ। ਦੁਬਾਰਾ ਚੌਲ ਬਣਾਏ ਆ। ਮੰਮੀ ਇੰਨਾ ਕੰਮ।
ਤੇ ਕੋਈ ਗੱਲ ਨੀ ਪੁੱਤਰ, ਫੇਰ ਕੀ ਹੋਇਆ? ਤੈਨੂੰ ਹੀ ਸ਼ੌਂਕ ਚੜਿਆ ਸੀ ਦੀਦੀ ਨੂੰ ਬੁਲਾਉਣ ਦਾ। ਲੈ ਇਹ ਰੋਟੀ ਦੀ ਤੂੰ ਕੀ ਗੱਲ ਕਰਦੀ ਪਈ ਆਂ? ਜਦੋਂ ਮੈਂ ਸਾਗ ਬਣਾਉਂਦੀ ਸੀ ਨਾ, ਮੰਮੀ ਸਾਗ ਬਣਾਇਆ ਨਾ ਥੋੜਾ ਜ਼ਿਆਦਾ ਬਣਾ ਲੈਣਾ, ਡੋਲੂ ਭਰ ਕੇ ਭੇਜ ਦੇਣਾ, ਮੈਂ ਆਪਣੀ ਤਾਈ ਸੱਸ ਨੂੰ ਦੇਣੀ ਹੈ, ਚਾਚੀ ਸੱਸ ਨੂੰ ਦੇਣੀ ਹੈ, ਮਾਮੀ ਸੱਸ ਨੂੰ ਦੇਣੀ, ਕੋਲੀ ਕੋਲੀ ਤੇ ਦਵਾਂ, ਹੱਥੋਂ ਛੱਡ ਕੇ ਕਿ ਮਾਂ ਤੱਕ ਡੋਲੂ ਭਰ ਭਰ ਲੈ ਜਾਂਦੀ ਸੀ। ਤੂੰ ਚਿੰਤਾ ਨਾ ਕਰ ਪੁੱਤਰ, ਕੱਲ ਆਂਦੀਆਂ ਪਈਆਂ ਵਾ ਛੇ ਸੱਤ ਜਣੀਆਂ ਸਾਰੀਆਂ, ਤੇ ਤੂੰ ਰਾਤ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ।
ਮੰਮੀ ਮੈਨੂੰ ਅੱਜ ਪਤਾ ਲੱਗਾ ਵਾ ਤੁਸੀਂ ਕਿਉਂ ਕਹਿੰਦੇ ਸੀਗੇ ਆਪਦੀ ਦੀਦੀ ਨੂੰ ਨਾ ਸੱਦ, ਨਾ ਸੱਦ, ਤੇਰੀ ਕੱਲੀ ਤੇ ਬੋਝ ਪੈ ਜਾਣਾ ਵਾ। ਮੈਂ ਸੋਚਿਆ ਉਹ ਤੁਸੀਂ ਤੇ ਐਵੇਂ ਝੂਠ ਮਾਰਨ ਦੇ ਜੇ, ਪਰ ਨਹੀਂ, ਤੁਸੀਂ ਝੂਠ ਨਹੀਂ ਮਾਰਨ ਦੇ ਸੀ।
ਲੱਗ ਗਿਆ ਨਾ ਪਤਾ?
ਵਾਰਨ ਤੇ ਮੈਨੂੰ ਇਹਨਾਂ ਨੇ ਵੀ ਕੀਤਾ ਸੀ, ਤਾਂ ਹੀ ਉਹ ਵਿਚਾਰਾ ਸਾਹਿਲ ਭੱਜ ਗਿਆ ਪਹਿਲਾਂ ਹੀ ਆਉਣ ਤੋਂ।
ਪੁੱਤਰ ਸਾਹਿਲ ਐਸ ਕਰਕੇ ਭੱਜਿਆ ਵਾ, ਉਹਨੂੰ ਨੇ ਇੱਥੇ ਟਿਕਣ ਹੀ ਨਹੀਂ ਦੇਣਾ ਸੀ। ਮਿੰਟ ਬਾਅਦ ਬਾਜ਼ਾਰੋਂ ਇਹ ਲੈ ਆ, ਮਿੰਟ ਬਾਅਦ ਬਾਜ਼ਾਰੋਂ ਇਹ ਲੈ ਆ, ਮੈਨੂੰ ਆਪਣੇ ਨਾਲ ਬਾਜ਼ਾਰ ਲੈ ਜਾ, ਮੈਂ ਇਹ ਸਮਾਨ ਲਿਆਣਾ ਵਾ, ਮੈਂ ਉਹ ਸਮਾਨ ਲਿਆਣਾ, ਐਸ ਕਰਕੇ ਸਾਹਿਲ ਭੱਜਿਆ ਵਾ।
ਸਹੀ ਗਿਆ ਮੰਮੀ। ਚਲੋ ਆਪਾਂ ਤੇ ਹੁਣ ਕਰ ਲਈਏ ਗੱਲਬਾਤ, ਬਾਕੀ ਇਹਨਾਂ ਨੂੰ ਦੱਸੀਏ।
ਪੁੱਛੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਅੱਜ ਦੀ ਛੋਟੀ ਜਿਹੀ ਸਟੋਰੀ ਬਣਾਈ ਗਈ ਆ ਇੱਕ ਨਨਾਣ ਦੇ ਉੱਤੇ। ਅਹ ਇਹ
ਸਾਰੀਆਂ ਨਨਾਣਾਂ ਵੀ ਇਸ ਤਰ੍ਹਾਂ ਨਹੀਂ ਹੁੰਦੀਆਂ, ਕੁਛ ਕੁਛ ਹੁੰਦੀਆਂ।
ਕੁਛ ਹਾਂ, ਕੁਝ ਕੁ ਹੁੰਦੀਆਂ ਵਾ ਕਿ ਜਿਹੜੀਆਂ ਅਹ, ਆ ਕੇ ਆਪਣੀ ਭਾਬੀ ਦੇ ਉੱਤੇ ਇੰਨਾ ਬੋਝ ਪਾ ਦਿੰਦੀਆਂ ਵਾ ਤੇ ਆਪ ਇਕੱਲੇ ਆ ਤੇ ਚਲੋ ਅਹ, ਕੀ ਕਹਿੰਦੇ ਆਣਾ ਹੀ ਆਣਾ ਨਾਲ ਆ ਸਾਰੇ
ਆਣਾ ਹੀ ਆਣਾ, ਨਾਲ ਸਾਰਿਆਂ ਨੂੰ ਲੈਣ ਦੀਆਂ ਮੈਂ।
ਤੇ ਡਿਮਾਂਡਾਂ ਵੱਖਰੀਆਂ।
ਚਲੋ ਆਪਣਾ ਵੀ ਚਲੋ ਠੀਕ ਹੈ, ਆਪ ਤੇ ਆਣਾ ਹੀ ਆਣਾ, ਪਹਿਲਾਂ ਵਿਚਾਰੀਆਂ ਪਹਿਲਾਂ ਭਰਜਾਈਆਂ ਆਪਣੀਆਂ ਰੋਟੀਆਂ ਬਣਾਉਣ, ਚਲੋ ਨਨਾਣ ਵਾਸਤੇ ਵੀ ਬਣਾ ਦੇਣ, ਕੋਈ ਗੱਲ ਨਹੀਂ। ਫਿਰ ਜਦੋਂ ਕਹਿੰਦੀਆਂ ਨਾ ਪੈਕ ਕਰਕੇ ਦੇ ਦੇਵੋ, ਉਹ ਕਰ ਦੇਵੋ, ਇਹ ਗੱਲ ਮਾੜੀ।
ਬਿਲਕੁਲ ਸਹੀ ਕਿਹਾ। ਤੇ ਆਪਾਂ ਫੇਰ ਕਹਿੰਦੇ ਆ ਕੁਝ ਕੁ ਇਸ ਤਰ੍ਹਾਂ ਕਰਦੀਆਂ ਵਾ ਇਹ ਸਾਰੇ ਜਾਣੇ, ਨਾ ਕਿਉਂਕਿ ਇਹ ਆਪਾਂ ਤੇ ਇਸ ਤਰ੍ਹਾਂ ਕਰਦੇ ਨਹੀਂ, ਉਹ ਕਮੈਂਟ ਆਉਣ ਲੱਗ ਪੈਂਦੇ ਆ ਕਿ ਆਪਾਂ ਤੇ ਬਿਲਕੁਲ ਇਸ ਤਰ੍ਹਾਂ ਨਹੀਂ ਕਰੀਦਾ, ਆਪਾਂ ਨਹੀਂ ਕਰੀਦਾ।
ਬਿਲਕੁਲ ਬਿਲਕੁਲ ਨਹੀਂ ਇਸ ਤਰ੍ਹਾਂ ਕਰਦੇ।
ਬਾਕੀ ਸਾਰੀ ਤੁਸੀਂ ਸਟੋਰੀ ਵੇਖ ਕੇ ਸਾਨੂੰ ਜਰੂਰ ਦੱਸਿਓ ਤੁਹਾਨੂੰ ਸਾਡੀ ਅਟਪਟੀ ਜੀ ਸਟੋਰੀ ਕਿਵੇਂ ਦੀ ਲੱਗੀ।
ਕਿੱਦਾਂ ਦੀ ਲੱਗੀ,
ਪੂਜਾ ਦੀ ਨੇ ਇੱਕ ਇਹਦੇ 'ਚ ਥੋੜਾ ਜਿਹਾ ਫਨੀ ਵੀ ਸੀਗਾ ਤੇ ਉਹ ਵੀ ਕਰੈਕਟਰ ਪਲੇ ਕੀਤਾ ਵਾ।
ਅਲੱਗ ਹੀ ਅਲੱਗ ਹੀ ਰੋਲ ਕੀਤਾ।
ਤੇ ਹਾਂਜੀ, ਜਿੰਨਾ ਜਿੰਨਾ ਨਾ ਇਹ ਸਭ ਕੁਝ ਹੁੰਦਾ ਨਾ, ਉਹ ਕਮੈਂਟਾਂ ਦੇ ਵਿੱਚ ਤੇ ਜਿੰਨਾ ਨਾਲ ਨਹੀਂ ਹੁੰਦਾ।
ਯੈਸ ਲਿਖੋ, ਜਿੰਨਾ ਨਾ ਨਾ- ਨਹੀਂ ਹੁੰਦਾ ਉਹ ਨੋ ਲਿਖ ਦੇਣ, ਵੀ ਸਸਪੈਂਸ ਰਹੇਗਾ ਨਾ ਕਿ ਨਾਮ ਨਹੀਂ ਲਿੱਤਾ ਜਾਏਗਾ ਵੀ।
ਚਲੋ ਜਰੂਰ ਦੱਸਿਓ ਸਾਨੂੰ ਸਾਰੇ ਜਾਣੇ। ਓਕੇ ਜੀ, thank you so much, bye bye, love you all.